ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਕਰਤਾਰਪੁਰ ਸਾਹਿਬ ਦੇ ਅੰਦਰ ਜਿਹੜਾ ਪਰਿਕਰਮਾ ਹੈ, ਉਹਦੇ 'ਚ ਅਸੀਂ ਪਹੁੰਚ ਗਏ ਹਾਂ ਔਰ
खान साहब, जैमर्स हैं यहाँ पे, ड्रोन नहीं चलता।
नहीं नहीं हो गया, बस थोड़ा सा रह गया।
ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਕਰਤਾਰਪੁਰ ਸਾਹਿਬ ਦੇ।
गिर जाएगा ये आपका,
मैं इसको ना वो कर रहा हूँ,
ਔਰ ਇਹ ਉਹ ਸਥਾਨ ਹੈ ਜਿੱਥੇ ਸੰਗਤਾਂ ਦੁਨੀਆ ਭਰ ਦੀਆਂ ਸੰਗਤਾਂ
गिर जाएगा।
मैनुअली कर रहा हूँ वो
ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ। ਇਸ ਵਕਤ ਜਿਸ ਜਗ੍ਹਾ ਤੋਂ ਅਸੀਂ ਕਸ਼ਤੀ 'ਚ ਬੈਠ ਕੇ ਜਾ ਰਹੇ ਹਾਂ, ਇੱਥੇ ਕਦੀ ਸੰਗਤਾਂ ਪੈਦਲ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ ਔਰ ਪਰਿਕਰਮਾ ਕਰਦੀਆਂ ਨੰਗੇ ਪੈਰ।
हो गया।
ਅੱਜ ਅਸੀਂ ਉੱਥੇ ਕਸ਼ਤੀ ਜਾ ਰਹੇ ਹਾਂ, ਜਿਸ ਪਾਣੀ ਤੋਂ ਲੰਘ ਰਹੇ ਹਾਂ ਉਹ ਅੱਠ ਫੁੱਟ ਡੂੰਘਾ ਪਾਣੀ ਹੈ ਜੀ। ਸੋ ਇਸ ਵਕਤ ਮੈਂ ਡੀਸੀ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ, ਥੋੜ੍ਹੀ ਦੇਰ ਪਹਿਲੇ ਅਹਿਸਨ ਇਕਬਾਲ ਸਾਹਿਬ ਵੀ ਹੋ ਕੇ ਗਏ। ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਆਪਣੀ ਪੰਜਾਬ ਦੀ ਸਾਰੀ ਐਡਮਿਨਿਸਟ੍ਰੇਸ਼ਨ ਦਾ, ਚੀਫ ਮਿਨਿਸਟਰ ਪੰਜਾਬ ਦਾ। ਜਿਸ ਤਰ੍ਹਾਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਇਸ ਵਕਤ ਕਰਤਾਰਪੁਰ ਸਾਹਿਬ ਸੰਗਤ ਫਸੀ ਹੈ, ਉਹਨਾਂ ਨੇ ਫੌਰਨ ਆਪਣੀ ਟੀਮ ਮੋਬਿਲਾਈਜ਼ ਕੀਤੀ, ਵਜ਼ੀਰ ਆਜ਼ਮ ਸਾਹਿਬ ਨੇ ਟੀਮ ਮੋਬਿਲਾਈਜ਼ ਕੀਤੀ, ਪਾਕ ਅਫਵਾਜ ਦੀ ਟੀਮਾਂ ਆਈਆਂ। ਸੋ ਅਸੀਂ ਤੀਹ ਦੇ ਕਰੀਬ ਜਿਹੜੇ ਯਾਤਰੂ ਇਸ ਵਕਤ ਫਸੇ ਸਨ, ਉਹਨਾਂ ਨੂੰ ਸੇਫ ਮੁਕਾਮ ਤੇ ਪਹੁੰਚਾ ਦਿੱਤਾ ਹੈ। ਬਾਕੀ ਜਿਹੜੇ ਯਾਤਰੂ ਉਹਨਾਂ ਨੂੰ ਲੈਣੇ ਵਾਸਤੇ ਇਸ ਵਕਤ ਅਸੀਂ ਜਾ ਰਹੇ ਹਾਂ।
सर
ਸੋ ਗਿਆਨੀ ਜੀ ਔਰ ਜਿੰਨੇ ਵੀ ਸਾਡੇ ਇਸ ਵਕਤ ਲਾਂਗਰੀ ਸਾਹਿਬਾਨ ਨੇ, ਕਥਾ ਵਾਚਕ ਨੇ, ਉਹ ਅੰਦਰ ਨੇ, ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ। ਸੋ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ। ਸੁਣਨ ਚ ਆ ਰਿਹਾ ਕਿ ਭਾਰਤ ਇੱਕ ਹੋਰ ਬਹੁਤ ਵੱਡਾ ਰੇਲਾ ਅੱਜ ਰਾਤੀ ਜਾਂ ਕੱਲ੍ਹ ਸੁਬਾਹ ਛੱਡੇਗਾ, ਜਿਹੜਾ ਕੱਲ੍ਹ ਪਹੁੰਚੇਗਾ। ਸੋ ਭਾਰਤ ਪਾਣੀ ਦੇ ਥਰੂ ਜਿੰਨੀ ਪਾਕਿਸਤਾਨ ਦੀ ਆਵਾਮ ਤੇ ਇਸ ਵਕਤ ਆਪਣਾ ਵੈਪਨਾਈਜ਼ ਕਰਕੇ ਉਹਨੂੰ ਇਸਤੇਮਾਲ ਕਰਨਾ ਚਾਹ ਰਿਹਾ, ਕਰ ਲਵੇ, ਲੇਕਿਨ ਪਾਕਿਸਤਾਨੀ ਕੌਮ ਦੇ ਜਿਹੜੇ ਜਜ਼ਬਾਤ ਨੇ ਜਾਂ ਜਿਹੜਾ ਸਾਡਾ ਜਜ਼ਬਾ, ਉਹ ਡਾਊਨ ਨਹੀਂ ਹੋ ਸਕਦਾ।
सर
ਸੋ ਆਪਾਂ ਫਿਰ ਦੁਬਾਰਾ ਇੱਕ ਵਾਰੀ ਪਹੁੰਚ ਕੇ ਗ੍ਰੰਥੀ ਸਾਹਿਬਾਨ ਦੇ ਨਾਲ ਵੀ ਤੁਹਾਡੇ ਵਿਚਾਰ ਵਟਾਂਦਰਾ ਕਰਾਵਾਂਗੇ।
एक मिनट बता रहा हूँ सर, थोड़ा सा आगे
ਸੋ ਆਪਣੀ ਅਰਦਾਸਾਂ 'ਚ ਯਾਦ ਰੱਖੋ। ਤੁਸੀਂ ਪਿੱਛੇ ਦਰਸ਼ਨ ਕਰ ਰਹੇ ਹੋ, ਅਸੀਂ ਇਸ ਟਾਈਮ ਕਰਤਾਰਪੁਰ ਸਾਹਿਬ ਦੇ ਮੇਨ ਜਿਹੜਾ ਸਥਾਨ ਹੈ, ਉੱਥੇ ਅਸੀਂ ਪੁੱਜ ਗਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ये गिर जाएगा आपका ड्रोन, मत रिस्क लें, मिलेगा भी नहीं।
ਹੂੰ
ਸਰ ਗਿਆਨੀ ਜੀ ਕਿੱਥੇ?
ਗਿਆਨੀ ਜੀ ਉਹ ਪਰਲੇ ਪਾਸੇ। ਆਪਾਂ ਕਿੱਦਾਂ ਜਾਵਾਂਗੇ ਜੀ ਪਰਲੇ ਪਾਸੇ? ਤੁਸੀਂ ਇੱਥੇ ਇੱਥੋਂ ਨਿਕਲ ਗਏ, ਇੱਧਰੋਂ ਬੰਦੇ ਕੱਢ ਕੇ ਲੈ ਗਏ ਹੋ? ਇੱਥੇ ਅੱਠ ਬੰਦੇ ਸਨ।
जी जी, ले गए।
ਉਹ ਬਹੁਤ ਅੱਛਾ ਕੀਆ।